ਗਿਆਰਾਂ ਖੂਨ ਕੀਤੇ ਸੁੱਚਾ ਫਾਹੇ ਲੱਗ ਗਿਆ, ਬੰਨਤੀ ਤਰੀਕ ਸਾਰੇ ਢੋਲ ਵੱਜ ਗਿਆ, ਫਾਂਸੀ ਦੇਣ ਲੱਗੇ ਸੁੱਚਾ ਐ ਪੁਕਾਰਦਾ, ਆਖਰੀ ਸੁਨੇਹਾ ਲੋਕੋ ਜਾਂਦੀ ਵਾਰ ਦਾ। ਆ ਜੇ ਕੋਈ ਦਰਾਂ ਮੂਹਰੇ ਝੋਲੀ ਅੱਡ ਕੇ, ਮੋੜੀਏ ਨਾ ਖੈਰੀ ਨੂੰ, ਅੱਖਾਂ ਮੂਹਰੇ ਦੀਂਦਾ ਰਹਿੰਦਾ ਏ ਰੜਕਦਾ, ਛੱਡੀਏ ਨਾ ਵੈਰੀ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਨੂਰ ਵਰਜੋਤ ਆ ਤੁਹਾਡੇ ਨਾਲ, ਤਾਂ ਤੁਹਾਡਾ ਸਭ ਦਾ Noor Varjot Talks ਤੇ ਸਵਾਗਤ ਹੈ। ਤਾਂ ਦੋਸਤੋ, ਮੈਂ ਇਸ ਲਾਈਨ ਦਾ ਜ਼ਿਕਰ ਕਿਉਂ ਕੀਤਾ? ਅਕਸਰ ਤੁਸੀਂ ਇਹ ਲਾਈਨ ਗੀਤ ਦੇ ਵਿੱਚ ਸੁਣੀ ਹੋਊਗੀ, Sucha Soorma ਦੇ ਨਾਲ ਜੁੜੀ ਇਹ ਲਾਈਨ ਹੈ। ਉਹਨਾਂ ਦੀ ਜੋ ਜ਼ਿੰਦਗੀ ਦੇ ਵਿੱਚ ਉਹ ਹੋਇਆ, ਉਹਨਾਂ ਨੇ ਉਹਨਾਂ ਦੀ ਇੱਕ ਗਾਥਾ ਹੈ ਜੋ ਲੋਕਾਂ ਨੇ ਗੀਤ ਵੀ ਗਾਏ ਨੇ, ਫਿਲਮਾਂ ਹੈਗੀਆਂ। ਤਾਂ ਰੀਸੈਂਟਲੀ ਬੱਬੂ ਮਾਨ ਦੀ ਵੀ ਫਿਲਮ Sucha Soorma ਆਈ, ਜਿੱਥੇ Sucha Soorma ਦੀ ਜ਼ਿੰਦਗੀ ਬਾਰੇ ਉਹਦੇ ਵਿੱਚ ਦੱਸਿਆ ਗਿਆ ਹੈਗਾ। ਤਾਂ ਮੈਂ ਤੁਹਾਨੂੰ ਅੱਜ ਲੈ ਕੇ ਪਹੁੰਚੀ ਹਾਂ ਸੁੱਚੇ ਦੀ ਅਸਲ ਸਮਾਧ ਤੇ। ਇਹ ਸਮਾਧ, ਇਹ ਇਤਿਹਾਸ ਤੁਹਾਨੂੰ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੁੱਚਾ ਨੂੰ ਕਿੱਥੇ ਫਾਂਸੀ ਦਿੱਤੀ ਗਈ ਸੀਗੀ, ਜੋ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਹੈਗਾ। ਬਹੁਤ ਸਾਰੇ ਲੋਕਾਂ ਨੇ ਫਿਲਮਾਂ ਬਣਾਈਆਂ, ਹਾਲਾਂਕਿ ਪਹਿਲਾਂ ਵੀ ਜਿਹੜੀਆਂ ਫਿਲਮਾਂ ਬਣੀਆਂ ਨੇਗੀਆਂ, ਯੋਗਰਾਜ ਨੇ ਫਿਲਮ Sucha Soorma ਤੇ ਬਣਾਈ ਸੀਗੀ, ਗਾਣੇ ਵੀ ਬਹੁਤ ਆਏ ਨੇ। ਕੁਲਵਿੰਦਰ ਬਿੱਲਾ ਦਾ ਗੀਤ ਸੁਣਿਆ ਹੋਊਗਾ, ਕੁਲਦੀਪ ਮਾਣਕ ਸਾਹਿਬ ਦਾ ਤੁਸੀਂ ਗੀਤ ਸੁਣਿਆ ਹੋਊਗਾ, ਮੁਹੰਮਦ ਸਦੀਕ ਸਾਹਿਬ ਦਾ ਗੀਤ ਸੁਣਿਆ ਹੋਊਗਾ। ਹਰ ਕੋਈ ਜ਼ਿਕਰ ਉਹਨਾਂ ਦਾ ਕਰਦਾ ਹੈ। ਸੁੱਚਾ ਹੈ ਕੀ ਸੀਗਾ, ਆਓ ਉਹਦੀ ਸਮਾਧ ਤੇ ਤੁਹਾਨੂੰ ਲੈ ਕੇ ਆਏ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੰਦਰਲਾ ਦ੍ਰਿਸ਼। ਇਹ ਜੀ ਸੁੱਚਾ ਸਿੰਘ ਸੂਰਮਾ ਦੀ ਸਮਾਧ, ਗਹਿਰੀ ਭਾਗੀ ਜਿਹੜੀ ਥਾਂ ਹੈਗੀ, ਪਿੰਡ ਬਠਿੰਡਾ ਦੇ ਨਾਲ ਲੱਗਦਾ ਹੈਗਾ, ਤੇ ਇਹ ਅਸਲ ਸਮਾਧ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਇੱਕ ਮੰਜਾ ਡਾਹਿਆ ਹੋਇਆ ਹੈਗਾ ਔਰ ਨਾਲ ਦੇਖੋ ਗੜਬੀ ਵੀ ਰੱਖੀ ਹੋਈ ਆ ਪਾਣੀ ਵਾਲੀ। ਇੰਜ ਲੱਗਦਾ ਕਿ ਜਿਵੇਂ ਸੁੱਚਾ ਇੱਥੇ ਆਉਂਦੇ ਹੀ ਹੋਣ, ਹਨਾ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਪੁਰਾਣੀਆਂ, ਜਿਵੇਂ ਉਹਨਾਂ ਦੇ ਵਰਦੀ ਪਾਈ ਹੋਈ ਸੀਗੀ ਜਦੋਂ, ਹਨਾ, ਉਹ ਤਸਵੀਰ ਲਾਈ ਹੋਈ ਹੈ ਜਦੋਂ ਉਹ ਗਏ ਸੀਗੇ, ਫੋਟੋ ਕੋਈ ਕਰਾਈ ਹੋਣੀ ਆ ਉਹਨਾਂ ਵੇਲਿਆਂ 'ਚ। ਐਂਡ ਇੱਕ ਇੱਕ ਚੀਜ਼ ਮੈਂ ਹੋਰ ਇੱਥੇ ਦੇਖੀ, ਨੋਟ ਕੀਤੀ ਜਿਹੜੀ ਸੀ ਕਿ ਸੁੱਚੇ ਨੂੰ ਹਥਿਆਰਾਂ ਦਾ ਸ਼ੌਂਕ ਬਹੁਤ ਸੀਗਾ। ਦੇਖੋ ਕਿ ਗੰਡਾਸੇ ਆ ਜਿਹੜੇ ਕਹਿੰਦੇ ਸੀ ਕਿ ਸੁੱਚਾ ਹਮੇਸ਼ਾ ਆਪਦੇ ਨਾਲ ਰੱਖਦਾ ਹੁੰਦਾ ਸੀਗਾ ਇਹਨਾਂ ਨੂੰ, ਤੇ ਉਹ ਗੰਡਾਸੇ ਹੈਗੇ। ਇੱਕ ਕਮਰਾ ਬਣਾਇਆ ਹੋਇਆ ਖੇਤਾਂ ਦੇ ਵਿੱਚ ਜਾ ਕੇ, ਆਪਾਂ ਕਹਿ ਲਈਏ ਵੀ ਉਹ ਇੱਕ ਕਮਰਾ ਬਣਾਇਆ ਜਿੱਥੇ ਸਾਰਾ ਤੁਸੀਂ ਦੇਖੋ ਗੋਲਕ ਰੱਖਿਆ ਹੋਇਆ ਹੈਗਾ। ਜਿਹਨੇ ਵੀ ਚਲੋ ਇਹਦੀ ਦੇਖ ਰੇਖ ਕਰਦੇ ਨੇ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਉਹ ਕਰ ਰਹੇ ਆ, ਹਨਾ। ਮੈਂ ਪਿੰਡ ਵਾਲਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਿਵੇਂ ਅਸੀਂ ਆ ਰਹੇ ਸੀਗੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜਾ ਇੱਥੇ ਦੀਵਾ ਲਾਉਣ ਆਉਂਦੇ ਨੇ ਲੋਕ, ਅਦਰਵਾਈਜ਼ ਹੋਰ ਤਾਂ ਕੋਈ ਬਹੁਤਾ ਇਕੱਠ ਨਹੀਂ ਹੁੰਦਾ ਗਾ। ਤੁਸੀਂ ਵੇਖੋ ਇਸ ਤਰ੍ਹਾਂ ਲੱਡੂ ਮੱਥੇ ਵੀ ਟੇਕੇ ਜਾਂਦੇ ਨੇ। ਮੇਰੇ ਨਾਲ ਬਲਵਿੰਦਰ ਸਿੰਘ ਜੀ ਮੌਜੂਦ ਨੇ, ਤਾਂ ਇਹ ਇੱਥੇ ਦੇਖ ਰੇਖ ਕਰਦੇ ਆ ਔਰ ਦੀਵੇ ਦੀ ਸੇਵਾ ਵੀ ਇਹਨਾਂ ਦੇ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ। ਇੱਥੇ ਆਉਂਦੇ ਨੇ ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ ਹੋ ਜੀ?
ਹਾਂ ਵਧੀਆ ਜੀ, ਤੁਸੀਂ ਦੱਸੋ ਜੀ।
ਬਹੁਤ ਵਧੀਆ ਜੀ, ਬਹੁਤ ਚੰਗਾ ਇੱਕ ਮੌਕਾ ਮਿਲਿਆ ਇੱਥੇ ਆਉਣ ਦਾ ਔਰ ਤੁਸੀਂ ਇੱਥੇ ਸੇਵਾ ਕਰ ਰਹੇ ਹੋ। ਕਿੰਨੇ ਸਾਲਾਂ ਤੋਂ ਲੱਗੇ ਹੋਏ ਹੋ ਜੀ ਤੁਸੀਂ?
ਹਾਂਜੀ, ਸੇਵਾ ਤੇ ਜੀ ਮੇਰੇ ਹਿਸਾਬ ਨਾਲ ਵੀ ਦਸ ਗਿਆਰਾਂ ਸਾਲ ਹੋ ਗਏ ਸੰਤਾਂ ਨੇ, ਜਦੋਂ ਮਕਾਹ ਬਣ ਗਈ ਸੀਗੀ ਸਮਾਧ, ਜੋਤ ਬੱਤੀ ਦੀ ਸੇਵਾ ਸਾਨੂੰ ਸੰਤਾਂ ਨੇ ਕਹਿੰਦੇ ਵੀ ਤੁਸੀਂ ਜੋਤ ਬੱਤੀ ਕਰਿਆ ਕਰੋ ਇਹਦੀ।
ਹੂੰ ਹੂੰ
ਚਲੋ ਕੋਈ ਜਿੰਨਾ ਚਿਰ ਸੇਵਾਦਾਰ ਨਹੀਂ ਆਉਂਦਾ ਉਹਨਾਂ ਚਿਰ ਆਪਾਂ ਲਾਉਂਦੇ ਹਾਂ ਜੀ ਸੇਵਾ।
ਹੂੰ ਅੱਛਾ, ਤੁਹਾਡੇ ਘਰ ਵੱਲੋਂ ਸਾਰੀ ਸੇਵਾ ਹੁੰਦੀ ਹੈ ਇੱਥੇ?
ਹਾਂ, ਜੋਤ ਬੱਤੀ, ਬਾਕੀ ਸਮਾਨ ਸੱਲਾ ਜਿਵੇਂ ਭੰਡਿਆਰਾ ਕਰਾਉਂਦੇ ਆ, ਉਹ ਸੰਤ ਕਰਾਉਂਦੇ ਆ, ਜਿਵੇਂ ਕਹਿੰਦੇ ਅਸੀਂ ਕਰਦੇ ਹਾਂ।
ਅੱਛਾ, ਠੀਕ ਹੈ।
ਸ਼ਾਮੀ ਜੋਤ ਲਾ ਕੇ ਜਾਂਦੇ ਹਾਂ।
ਇਹ ਭੰਡਾਰਾ ਕਦੋਂ ਕਰਵਾਇਆ ਜਾਂਦਾ ਹੈਗਾ?
ਦਸਵੀਂ ਨੂੰ ਕਰਦੇ ਆ ਜੀ, ਭਾਦੋ 'ਚ ਦਸਵੀਂ ਨੂੰ।
ਅੱਛਾ ਅੱਛਾ
ਹਾਂਜੀ, ਜਿਹੜੀ ਆ ਟੱਪ ਗਈ ਹੁਣ ਚਾਨਣੀ ਦਸਵੀਂ ਨੂੰ ਉਹ।
ਅੱਛਾ ਅੱਛਾ। ਇਹ ਕੋਈ ਮਤਲਬ ਕੋਈ ਦਿਨ ਹੁੰਦਾ ਖਾਸ ਇਹਨਾਂ ਦਾ?
ਹਾਂ ਜੀ, ਉਸੇ ਦਿਨ ਹੀ ਬਾਬੇ ਦੇ Sucha Soorma ਦੇ ਪਿੰਡ ਭੰਡਿਆਰਾ ਪੂਰਾ ਇਕੱਠ ਵੱਠ ਹੁੰਦਾ ਗਾ।
ਹੂੰ ਹੂੰ
ਪੁਰਾਣਾ ਨਹੀਂ ਜੀ ਡੇਰਾ ਵੀ ਉੱਥੇ ਤਾਂ ਉਸੇ ਦਿਨ ਹੀ, ਉਹੀ ਵਾਰ, ਉਹੀ ਤਰੀਕ, ਉਸੇ ਦਿਨ ਹੀ ਇੱਥੇ ਰੱਖਿਆ ਹੋਇਆ ਜੀ।
ਅੱਛਾ ਜੀ, ਠੀਕ ਹੈ। ਤਾਂ ਇਹ ਉਹ ਥਾਂ ਹੈ ਜੀ ਜਿੱਥੇ ਅ, ਸੁੱਚੇ ਨੇ ਆਖਰੀ ਸਾਹ ਲਈ ਸੀ, ਕਹਿ ਉਹ ਵੀ ਉਹਨਾਂ ਨੂੰ ਫਾਂਸੀ ਮਿਲੀ ਸੀਗੀ, ਹਨਾ?
ਹਾਂ ਜੀ, ਇਹ ਮਤਲਬ ਦੇਖੋ ਜੀ, ਅਸੀਂ ਤਾਂ ਹੁਣ ਹੈਗੇ ਛ- ਛੋਟੀ ਉਮਰ 'ਚ, ਬਜ਼ੁਰਗ ਕਹਿੰਦੇ ਸੀ ਸਾਡੇ ਇੱਥੇ ਵੀ ਫਾਂਸੀ ਇੱਥੇ ਦਿੱਤੇ ਸੀਗੇ ਜੀ ਇਹ ਜਗ੍ਹਾ 'ਤੇ।
ਹੂੰ ਹੂੰ
ਚਲੋ ਮੰਨ ਲਓ ਇੱਥੇ ਆਸੇ ਪਾਸੇ ਨਾਲੋਂ ਸਾਨੂੰ ਇੰਨਾ ਨਹੀਂ ਪੱਕਾ ਪਤਾ ਵੀ ਇੱਥੇ ਜਗ੍ਹਾ ਬਣ ਗਈ ਜੀ, ਫਾਂਸੀ ਇੱਥੇ ਹੀ ਦਿੱਤੇ ਸੀ ਉਹ।
ਹੂੰ ਠੀਕ ਹੈ। ਤੇ ਫਿਰ ਇਹ ਇੱਥੇ ਜਿਵੇਂ ਹੁਣ ਸਾਰਾ ਜਿਵੇਂ ਹੁਣ ਅ, ਇਹਦੀ ਸੇਵਾ ਪੂਰੀ ਮਤਲਬ ਕੌਣ ਪੂਰੀ ਦੇਖ ਰੇਖ ਕੌਣ ਕਰਦਾ, ਤੁਸੀਂ ਇਕੱਲੇ ਕਰਦੇ ਹੋ?
ਹਾਂਜੀ, ਪੂਰੀ ਦੇਖ ਰੇਖ ਤਾਂ ਜੀ ਸੰਤਾਂ ਵੱਲੋਂ ਹੈ, ਜਿਵੇਂ ਸੰਤ ਕਹਿੰਦੇ ਉਵੇਂ ਅਸੀਂ ਕਰਦੇ ਹਾਂ।
ਹੂੰ ਅੱਛਾ, ਵੀ ਸੰਤਾਂ ਨੇ ਬਣਾਇਆ ਗਾ ਸਾਰਾ?
ਜੋ ਸੰਤਾਂ ਨੇ ਮਤਲਬ ਸਾਰਾ ਕੁਛ ਸੰਤਾਂ ਵੱਲੋਂ ਹੀ ਹੈ ਇਹ, ਜੋ ਵੀ ਕੁਛ ਹੈ, ਲਾਈਟ ਬੱਤੀ ਵੀ ਡੇਰੇ 'ਚੋਂ ਆਉਂਦੀ ਹੈ, ਸਾਰੀ ਸੇਵਾ ਸੰਤਾਂ ਨੇ ਲਾਈ ਹੈ, ਅਸੀਂ ਕਰ ਰਹੇ ਹਾਂ, ਸਾਡੀ ਸੇਵਾ ਲਾਈ ਹੈ ਜੀ।
ਅੱਛਾ। ਹੂੰ ਠੀਕ ਹੈ, ਠੀਕ ਹੈ।
ਹਾਂਜੀ,
ਇੱਕ ਅ, ਮੈਂ ਨਾ ਗੰਡਾਸੀਆਂ ਦੇਖ ਰਹੀ ਸੀਗੀ, ਇਹ ਕਿਹੜੀਆਂ, ਇਹ ਉਸ ਵੇਲੇ ਦੀਆਂ ਨੇ ਜਾਂ ਮਤਲਬ ਇਹਨਾਂ ਨੂੰ ਕਿਵੇਂ ਇੱਥੇ ਪ੍ਰਦਰਸ਼ਨੀ ਲਾਈ ਹੋਈ ਹੈ?
ਇਹ ਤਾਂ ਜੀ ਮਤਲਬ ਉਸ ਤੋਂ ਬਾਅਦ ਸੰਤਾਂ ਨੇ ਜਦੋਂ ਬਾਬੇ ਦਾ ਆਸਣ ਲਾਇਆ ਅਤੇ ਜਦੋਂ ਬਾਬਾ ਉੱਥੋਂ ਆਇਆ ਫੌਜ 'ਚੋਂ ਰਿਟਾਇਰ ਹੋ ਕੇ, ਮਤਲਬ ਲਿਖਿਆ ਆਇਆ ਸੀਗਾ, ਰਿਜ਼ਾਇਨ ਲਿਖਿਆ ਆਇਆ ਵੀ ਮੈਂ ਨੌਕਰੀ ਨਹੀਂ ਕਰਨੀ, ਉਹਨਾਂ ਵੇਲਿਆਂ ਵੇਲੇ ਵੀ ਬਾਬੇ ਕੋਲੇ ਰਫਲ ਸੀਗੀ, ਇੱਕ ਗੜਾਸਾ ਸੀਗਾ ਜੀ।
ਹਾਂ। ਹੂੰ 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 ਅੱਛਾ ਜੀ। ਅੱਛਾ। ਹੂੰ
ਉਸੇ ਹਿਸਾਬ ਨਾਲ ਹੀ ਅਸੀਂ ਮੰਨ ਲਓ ਬਾਬੇ ਦਾ ਸੁਭਾਅ ਵੀ ਸਰੂਪ ਲੱਗਿਆ ਹੋਇਆ ਪੱਥਰ ਦਾ, ਉਹੀ ਚੀਜ਼ ਲਿਆ ਕੇ ਇੱਥੇ ਗੜਾਸਾ ਵੀ ਲਾਤਾ ਅਤੇ ਬਾਬੇ ਦਾ ਸਰੂਪ ਵੀ ਲਾਤਾ।
ਹੂੰ ਬਿਲਕੁਲ। ਤੇ ਇਹ ਵੀ ਦੇਖਦੇ ਜਿਵੇਂ ਉੱਥੇ ਤੁਸੀਂ ਗੜਬੀ ਰੱਖੀ ਹੋਈ ਆ, ਉਹ ਪਾਣੀ ਦੀ ਭਰ ਕੇ। ਹਾਂ।
ਇਹ ਹਾਂ ਜੀ, ਪਾਣੀ ਜਦੋਂ ਜੋਤ ਲਾਉਣੇ ਆ ਅਸੀਂ ਉਦੋਂ ਇਹ ਮਾਂਜ ਕੇ ਸਾਫ਼ ਕਰਕੇ ਦੁਬਾਰਾ ਭਰਦੇ ਹਾਂ ਜੀ।
ਹੂੰ ਅੱਛਾ, ਤੇ ਇੱਥੇ ਤੁਸੀਂ ਕਾਫੀ ਸਮੇਂ ਤੋਂ, ਜਿਵੇਂ ਤੁਸੀਂ ਦੱਸਿਆ ਕਿ ਬਾਰਾਂ ਤੇਰਾਂ ਸਾਲਾਂ ਤੋਂ ਇੱਥੇ ਕੋਈ ਆਉਂਦਾ ਦੇਖ ਰੇਖ ਕਰਨੇ ਜਾਂ ਕੋਈ ਕਹਿੰਦਾ ਵੀ ਇਸ ਥਾਂ ਨੂੰ ਅਸੀਂ ਅੱਗੇ ਵਧੀਆ ਬਣਾਈਏ, ਜਿਵੇਂ ਸੁੱਚੇ ਦੀਆਂ ਤਾਂ ਫਿਲਮਾਂ ਵੀ ਬਣਦੀਆਂ ਨੇਗੀਆਂ।
ਹਾਂਜੀ, ਬਹੁਤ ਇੰਟਰਵਿਊ ਵਾਲੇ ਆਉਂਦੇ ਆ ਜੀ, ਕੋਈ ਕਿਵੇਂ ਕੋਈ ਕਿਵੇਂ ਆਉਂਦੀਆਂ, ਜਿਵੇਂ ਫਿਲਮਾਂ ਬਣਦੀਆਂ, ਬੱਬੂ ਮਾਨ ਨੇ ਬਣਾਈ ਆ ਜੀ, ਉਹ ਇੱਥੋਂ ਮਤਲਬ ਪਿੰਡ ਦੇ ਵਾਹਵਾ ਪਿੰਡ 'ਚੋਂ ਬੰਦੇ ਇਕੱਠੇ ਕਰਕੇ ਸਾਰੀ ਪੰਚਾਇਤ ਪੁਰਾਣੇ ਬਜ਼ੁਰਗ ਲਿਆ ਕੇ ਜਿਵੇਂ ਉਹਨਾਂ ਨੂੰ ਪੁੱਛਦਾ ਸੀ, ਉਹਨਾਂ ਨੂੰ ਵੱਧ ਪਤਾ ਜੀ, ਸਾਨੂੰ ਘੱਟ ਪਤਾ ਹੈ।
ਅੱਛਾ। ਠੀਕ
ਮੰਨ ਲਾ ਵੀ ਅਸੀਂ ਤਾਂ ਜਿਵੇਂ ਹੁਣ ਜਿਵੇਂ ਦੱਸਦੇ ਜੀ ਉਵੇਂ ਅਸੀਂ ਕਹੀ ਜਾਂਦੇ ਵੀ
ਨਹੀਂ, ਲੋਕ ਤਾਂ ਚਲੋ ਇੱਥੇ ਆਉਂਦੇ ਆ ਕਿ ਇੱਥੇ ਵੀ ਜਿਵੇਂ ਕੋਈ ਸੇਵਾ ਕਰਨੀ ਹੈਗੀ ਕਿਸੇ ਨੇ ਜਾਂ ਇਹਨੂੰ ਅੱਗੇ ਬਣਾਉਣਾ ਹੋਵੇ ਤੇ ਇਹਦੇ ਲਈ ਕਿੰਨਾ ਕੁ ਯੋਗਦਾਨ ਪਾਉਂਦੇ ਆ, ਜਾਂ ਕੋਈ ਕਲਾਕਾਰ ਕੋਈ ਇੱਥੇ ਆਇਆ ਹੋਵੇ ਵੀ ਅਸੀਂ ਇੱਥੇ ਵਧੀਆ
ਦੇਖੋ, ਕੋਈ ਹੁਣ ਦਸ ਰੁਪਏ ਟੇਕਦਾ, ਕੋਈ ਸੌ ਟੇਕਦਾ, ਕੋਈ ਪੰਜਾਹ ਟੇਕਦਾ ਜੀ, ਉਹਦਾ ਆ ਸੇਵਾ ਮੱਥਾ ਟੇਕਦੇ ਆ। ਜੇ ਕੋਈ ਹੁਣ ਮਤਲਬ ਬਾਬੇ ਦੀ ਜਗ੍ਹਾ ਬਣਾਉਣੀ ਹੈ ਜਾਂ ਕੋਈ ਥਾਂ ਵੀ ਵਧਾਉਣਾ, ਇਹ ਜਿਹੀ ਕੋਈ ਗੱਲ ਨਹੀਂ ਕੋਈ ਕਰਦਾ ਆ ਕੇ ਵੀ।
ਹੂੰ
ਜਿਵੇਂ ਹੁਣ ਇਹ ਸਭ ਵਾਸਤੇ ਹੀ ਹੈ ਜੀ, ਕੋਈ ਆਪਣੇ ਕੋਈ ਸਾਰਿਆਂ ਦਾ ਹੀ ਨਾਂ ਰੋਸ਼ਨ ਹੈ ਇਹਦੇ ਨਾਲ ਤਾਂ।
ਬਿਲਕੁਲ।
ਬਾਬਾ ਸੁੱਚਾ ਕੋਈ ਇੱਕ ਮਾੜੀ ਮੋਟੀ ਚੀਜ਼ ਤਾਂ ਹੈ ਹੀ ਨਹੀਂ, ਜੇ ਕੋਈ ਹੈਗੀ ਤਾਂ ਚੀਜ਼ ਲੋਕ ਫੇਰ ਹੀ ਮੰਨਦੇ ਆ ਜੀ ਇਹਨੂੰ।
ਹੂੰ ਹੂੰ
ਸਾਡਾ ਪਿੰਡ ਦਸਵੀਂ ਵਾਲੇ ਦਿਨ ਦੇਗ ਬਣਾਉਂਦਾ, ਮੱਥਾ ਟੇਕਦਾ ਜੀ, ਜੋਤ ਚੱਲਦੀ ਹੈ ਸਾਰਾ ਦਿਨ ਉੱਤੇ।
ਠੀਕ ਹੈ। ਤੇ ਇਹ ਇੱਥੋਂ ਨਾਨਕੇ ਪਰਿਵਾਰ ਸੀਗਾ ਹਨਾ ਉਹਨਾਂ ਦਾ ਇੱਥੇ, ਤੇ ਕਿਵੇਂ ਥੋੜਾ ਬਹੁਤ ਤੁਹਾਨੂੰ ਪਤਾ ਹੋਵੇ, ਜ਼ਿਕਰ ਕੋਈ ਹੋਵੇ ਉਹਨਾਂ ਦੀ ਜ਼ਿੰਦਗੀ ਨਾਲ?
ਹਾਂ ਜੀ, ਇਹ ਇੱਥੇ ਸਾਡੇ ਪਿੰਡ ਇਹਨਾਂ ਦੇ ਨਾਨਕੇ ਸੀ, ਪਿੰਡ ਇਹਨਾਂ ਦਾ ਸਮਾਇਆ ਜੀ।
ਹੂੰ ਹਾਂ, ਸਮਾਓ।
ਹਾਂਜੀ, ਦੋ ਮਤਲਬ ਇੱਥੋਂ ਦਾ ਦੋਹਤਾ ਸੀਗਾ ਜੀ, ਇੱਥੇ ਹੀ ਪੜ੍ਹਿਆ ਪੁੜਿਆ ਵੀ ਸੀ, ਰਿਹਾ ਵੀ ਸੀਗਾ, ਤੇ ਮਗਰੋਂ ਬਸ ਉਸ ਤੋਂ ਬਾਅਦ ਇਹ ਫੌਜ 'ਚ ਵਗ ਗਿਆ ਜੀ, ਕੁੱਕਰ ਨਾਲ ਲਿਆਇਆ ਸੀ। ਬਸ ਉਸ ਤੋਂ ਬਾਅਦ ਕੁੱਕਰ ਮਤਲਬ ਉਹਨੂੰ ਰੱਖਿਆ ਰੁੱਖਿਆ ਨਹੀਂ, ਉਹ ਤਾਂ ਇੰਨੇ ਨਹੀਂ ਸਟੋਰੀ ਦਾ ਮੈਨੂੰ ਪਤਾ ਵੀ। ਮੰਨ ਲਾ ਵੀ ਉਹ ਤੋਂ ਬਾਅਦ ਕੁੱਕਰ ਦਾ ਬਸ ਬਾਬੇ ਦਾ ਦੂਜੇ ਲੋਟ ਹੋ ਗਿਆ, ਰੌਲਾ ਹੋ ਗਿਆ। ਉਹ ਤੋਂ ਬਾਅਦ ਫੌਜ 'ਚੋਂ ਵੀ ਰਜਾਈਆਂ ਲਿਖ ਕੇ ਆ ਗਿਆ ਬਾਬਾ, ਥੋੜ੍ਹਾ ਚਿਰ ਹੀ ਡਿਊਟੀ ਕੀਤੀ ਹੈ।
ਹੂੰ
ਉੱਥੇ ਵੀ ਸਾਹਿਬ ਦੇ ਕਦੇ ਬੰਗਲੇ ਨੂੰ ਅੱਗ ਲੱਗ ਗਈ ਸੀ।
ਅੱਛਾ, ਹਾਂ ਹਾਂ, ਬਿਲਕੁਲ। ਉਹ
ਉਹਨਾਂ ਟਾਈਮਾਂ ਦੇ ਵਿੱਚ ਛੁੱਟੀ ਛਾਟੀ ਵੀ ਨਹੀਂ ਕੋਈ ਦਿੰਦੇ ਸੀ ਫੌਜੀ ਨੂੰ, ਨਹੀਂ ਦਿੰਦੇ ਸੀਗੇ।
ਹੂੰ
ਜਦੋਂ ਸਾਹਿਬ ਦੇ ਬੰਗਲੇ 'ਚ ਬੱਚੇ ਅੰਦਰ ਸੀਗੇ, ਉਦੋਂ ਅਫਸਰ ਕਹਿ ਦਿੰਦਾ ਸੀਗਾ ਵੀ ਭਾਈ ਕੋਈ ਜ਼ਮਾਨ ਹੈਗਾ ਐਸਾ ਵੀ ਜਿਹੜਾ ਕੋਈ ਬਾਬੇ ਮਤਲਬ ਸਾਹਿਬ ਦੇ ਬੰਗਲੇ 'ਚੋਂ ਅ, ਬੱਚੇ ਲਿਆਉਂਦਾ ਕੱਢ ਕੇ।
ਹੂੰ
ਉਦੋਂ ਬਾਬੇ ਨੇ ਕੋਈ ਬੁੱਕਲ ਮਾਰ ਕੇ ਦੋੜੇ ਦੀ ਗੱਲਾਂ ਕਰਕੇ ਤੇ ਵਿੱਚ ਅੱਗ ਮੱਚਦੀ 'ਚ ਬੱਚੇ ਬਾਹਰ ਸਾਹਿਬ ਦੇ ਲਿਆਂਦੇ ਬਾਹਰ।
ਹੂੰ
ਸਾਹਿਬ ਕਹਿੰਦਾ ਵੀ ਜਮਾਨਾ ਮੰਗ ਕੀ ਮੰਗਦਾ? ਉਹ ਕਹਿੰਦਾ ਜੀ ਮੈਂ ਤਾਂ ਕੀ ਮੰਗਣਾ, ਮੈਨੂੰ ਤਾਂ ਬਸ ਛੁੱਟੀ ਕਰ ਦਿਓ ਮੇਰੀ।
ਬਿਲਕੁਲ, ਕਿਉਂਕਿ ਮਜਬੂਰੀ ਸੀ ਉਦੋਂ ਛੁੱਟੀ ਲੈਣੀ।
ਉਹ ਕਹਿੰਦੇ ਵੀ ਇਹ ਹਾਂ, ਇਹ ਕਹਿੰਦੇ ਵੀ ਮੈਂ ਇਹ ਕੰਮ ਨਾ ਕਰ ਤੂੰ, ਵੀ ਡਿਊਟੀ ਕਰ, ਤੇਰਾ ਰੈਂਕ ਵਧਾ।
ਹੂੰ
ਉਹਨਾਂ ਨੇ ਇਹਨੂੰ ਬਾ- ਬਾਬੇ ਨੂੰ ਰਫਲ ਦਿੱਤੀ।
ਹੂੰ
ਇਹ ਵੀ ਪਤਾ ਨਹੀਂ ਕਹਿੰਦੇ ਵੀ ਚਾਰ ਕਤਲ, ਪਤਾ ਨਹੀਂ ਪੰਜ ਖਮਣੀ ਚਾਰ ਕਤਲ ਕਰਕੇ ਵੀ ਤੂੰ ਡਿਊਟੀ ਆ ਸਕਦਾ, ਸਾਹਿਬ ਨੇ ਇੱਥੋਂ ਤੱਕ
ਹਾਂ, ਉਹਨਾਂ ਨੇ ਕਿਹਾ ਸੀ ਵੀ ਤੂੰ ਮੇਰੇ ਤਿੰਨ ਬਚਾਏ ਨੇ ਤੇ ਤੈਨੂੰ ਤਿੰਨ ਕਤਲ ਮਾਫ।
ਹਾਂ, ਵੀ ਤੂੰ ਆ ਸਕਦਾ ਹੈ।
ਹਾਂ।
ਇਹ ਕਹਿੰਦਾ ਵੀ ਡਿਊਟੀ ਨਹੀਂ ਮੈਂ ਕਰਨੀ ਹੁਣ, ਕਿਉਂ ਬਾਬੇ ਨੂੰ ਆਪਦੇ ਘਰ ਬਾਰੇ ਦਿਸਦਾ ਸੀ ਜਾਂ ਕਿਵੇਂ ਲਾ ਲਓ।
ਹੂੰ
ਉਸ ਤੋਂ ਬਾਅਦ ਮੁੜ ਕੇ ਇਹ ਗਈ ਨਹੀਂ।
ਅੱਛਾ, ਤੇ ਇੱਕ ਚੀਜ਼ ਹੋਰ ਜਿਵੇਂ ਅ, ਜ਼ਿਕਰ ਹੁੰਦਾ ਜਿਵੇਂ ਰਾਜ ਕੌਰ ਨੂੰ ਮਾਰਿਆ ਸੀਗਾ, ਉਹ ਵੀ ਇਹੀ ਥਾਂ ਸੀਗੀ ਜਿੱਥੇ ਰਾਜ ਕੌਰ?
ਨਹੀਂ, ਇੱਥੇ ਨਹੀਂ ਸੀ ਰਾਜ ਕੌਰ।
ਹੂੰ
ਉਹ ਜਿਹੜੀ ਹਾਂ ਰਾਜ ਕੌਰ, ਇਹ ਨਾ ਬ- ਬੁੜਾ ਸੀਗਾ ਗੱਜੂ ਬੁੜਾ, ਉਹ ਤੇ ਇਹ ਛੋਲੇ ਵੱਢਦੇ ਸੀ, ਇੱਥੇ ਟਿੱਬੀ ਸੀ।
ਹੂੰ
ਦੇਖੋ ਜੀ, ਸਾਨੂੰ ਨਹੀਂ ਮੈਨੂੰ ਇੰਨਾ ਪਤਾ ਉਹ, ਪਰ ਬੁੜਾ ਸਾਡੇ ਚੋਂ ਹੀ ਸੀਗਾ ਉਹ।
ਹੂੰ
ਤੇ ਉਹਦਾ ਪਿਓ ਗੰਗਾ ਰਾਮ ਦਾ ਪਿਓ ਸੀ ਗੱਜੂ।
ਹੂੰ
ਉਹ ਬੁੜੀ ਤੇ ਬੁੜਾ ਇੱਥੇ ਛੋਲੇ ਵੱਢਦੇ ਸੀ, ਉਹਨੂੰ ਇੱਥੇ ਮਾਰਿਆ।
ਹੂੰ।
ਤੇ ਨਾਲ ਉਹ ਬੁੜੀ ਮਰ ਗਈ ਮਾਰੀ, ਤੇ ਉਹ ਬੁੜੀ ਦੇ ਬੱਚਾ ਹੋਣ ਵਾਲਾ ਸੀ।
ਅੱਛਾ।
ਤਿੰਨ ਕਤਲ ਹੋ ਗਏ ਜੀ ਉਹਦੇ ਤੋਂ।
ਹੂੰ।
ਉਦੋਂ ਫਿਰ ਬਾਬੇ ਨੂੰ ਵੀ ਇੱਥੇ ਹੀ ਫਾਂਸੀ, ਉਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਫਾਂਸੀ ਉਦੋਂ ਉਸੇ ਥਾਂ 'ਚ ਹੀ ਦਿੰਦੇ ਸੀਗੇ।
ਹੂੰ। ਠੀਕ ਹੈ। ਤੇ ਇੱਥੇ ਮੈਂ ਦੇਖਿਆ ਵੀ ਪਿੱਛੇ ਜਿਵੇਂ ਇੱਟਾਂ ਰੱਖੀਆਂ ਹੋਈਆਂ ਨੇ, ਇੱਟਾਂ ਦਾ ਅ, ਕੋਈ ਕੁਝ ਬਣਾਉਣਾ ਕੁਝ ਜਾਂ ਕਿਵੇਂ ਕੀ?
ਹਾਂ ਜੀ, ਇਹ ਨਾ ਪਾਸੇ ਚਾਰ ਦੀਵਾਰੀ ਬਣਾਉਣੀ ਸੀਗੀ।
ਹੂੰ।
ਤੇ ਮੁੜ ਕੇ ਬਸ ਇਹ ਝੋਨੇ ਵਾਲੇ ਕਹਿੰਦੇ ਵੀ ਸਾਡਾ ਝੋਨੇ ਦੀ ਮੰਨ ਲਾ ਅੱਜ, ਪਰ ਵੀ ਅੱਜ ਕੱਲ੍ਹ ਬਰਛੀ ਵਾਲੇ ਦਿਨ ਦੀ ਗੱਲਬਾਤ ਚੱਲੀ ਸੀਗੀ ਵੀ ਤੁਸੀਂ ਸਾਨੂੰ ਝੋਨਾ ਵੱਢ ਲੈਣ ਤੋਂ ਬਾਅਦ ਚ ਕਰ ਲਿਓ।
ਹੂੰ। ਅੱਛਾ।
ਮੁੜ ਕੇ ਜੀ ਪਰ ਸਾਧੂ ਸੰਤਾਂ ਦੀ ਮਰਜ਼ੀ ਹੁੰਦੀ ਆ, ਉਦੋਂ ਦਾ ਕੰਮ ਇਹ ਵਿੱਚ ਖੜ ਗਿਆ।
ਅੱਛਾ, ਤੇ ਜੋ ਸੇਵਾ ਸਾਰਾ ਪਿੰਡ ਰਲ ਮਿਲ ਕੇ ਕਰਦਾ ਹੈ, ਕੁਝ ਵੀ ਯੋਗਦਾਨ ਪਾਉਂਦਾ?
ਉਹ ਤਾਂ ਜੀ ਚਲੋ ਜੇ ਕੋਈ ਮੱਥਾ ਟੇਕਦਾ ਜੀ, ਕੋਈ ਕਿਵੇਂ ਟੇਕਦਾ, ਕੋਈ ਪੰਜ ਟੇਕਦਾ, ਕੋਈ ਪੰਜਾਹ ਟੇਕਦਾ।
ਹੂੰ।
ਤੇ ਸੇਵਾ ਇਹ ਸੰਤਾਂ ਵੱਲੋਂ ਹੈ।
ਠੀਕ ਹੈ।
ਜੋ ਵੀ ਸੇਵਾ ਹੈ, ਜੋਤ ਬੱਤੀ ਦੀ ਮੰਨ ਲਓ ਸਾਡੀ ਡਿਊਟੀ ਲਾਤੀ, ਅਸੀਂ ਸੇਵਾ ਕਰ ਰਹੇ ਹਾਂ ਜੀ, ਜਿਵੇਂ ਕਹਿੰਦੇ ਅਸੀਂ ਕਰੀ ਜਾਂਦੇ ਹਾਂ।
ਇਹ ਤੁਹਾਨੂੰ ਪਰਸਨਲੀ ਜੇ ਤੁਸੀਂ, ਤੁਹਾਨੂੰ ਤਾਂ ਬਹੁਤ ਚੰਗਾ ਮੌਕਾ ਮਿਲਿਆ, ਇੱਕ ਚੰਗੀ ਸੇਵਾ ਤੁਸੀਂ ਕਰ ਰਹੇ ਹੋ ਹਨਾ। ਲੋਕੀ ਕਹਿੰਦੇ ਨੇ ਵੀ Sucha Soorma ਤੇ ਚਲੋ ਫਿਲਮਾਂ ਬਣਾਈਆਂ, ਚਲੋ ਚੰਗੀ ਗੱਲ ਹੈ, ਸਭ ਕੀਤਾ, ਪਰ ਉਹਨੂੰ ਸੇਵਾ ਉਹਨੂੰ ਜਿਉਂਦਾ ਰੱਖਣ ਦਾ ਤੁਸੀਂ ਉਹ ਕਰ ਰਹੇ ਹੋ ਹਨਾ।
ਜੀ ਤਾਂ ਬਸ ਜਿਵੇਂ ਕੋਈ ਸੁੱਖ ਨੂੰ ਸੁੱਖਦੇ ਆ ਪੂਰੀ ਹੁੰਦੀ ਹੈ।
ਬਹੁਤ ਚੰਗੀ ਗੱਲ, ਤੁਸੀਂ ਸ਼ਲਾਘਾਯੋਗ ਕੰਮ ਆਗਾ ਤੁਹਾਡਾ ਹਨਾ।
ਉਹ ਮਾਲਕ ਕਰਵਾਉਂਦਾ ਜੀ, ਅਸੀਂ ਕਰੀ ਜਾਂਦੇ ਹਾਂ, ਜਿੰਨੇ ਕੁ ਸਾਡੇ ਕਰਮਾਂ 'ਚ ਕਰਾਂਗੇ ਕਰੀ ਵੀ ਜਾਂਦੇ ਹਾਂ।
ਹੂੰ, ਤੇ ਕਿਵੇਂ ਮਹਿਸੂਸ ਹੁੰਦਾ ਜੀ ਇੱਥੇ ਆ ਕੇ ਜਦੋਂ ਤੁਸੀਂ ਇੱਥੇ ਆਉਂਦੇ ਹੋਗੇ?
ਅਸੀਂ ਵਧੀਆ ਜੀ, ਟੌਰ ਨਾਲ ਮੌਜ ਨਾਲ ਰਹਿੰਦੇ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਆਪਦਾ ਵਧੀਆ ਆਨੰਦ ਮਾਣਦੇ ਹਾਂ।
ਠੀਕ ਹੈ।
ਹਾਂ ਜੀ, ਸੇਵਾ ਪਾਣੀ ਕਰਦੇ ਹਾਂ, ਬਾਬੇ ਦੀ ਜੋਤ ਬੱਤੀ ਕਰਦੇ ਹਾਂ।
ਜੀ।
ਬਾਈ ਮੇਰੇ ਭਰਾਵੋ ਭੈਣੋ, ਸਭ ਨੂੰ ਬੇਨਤੀ ਕਰਦੇ ਹਾਂ, ਫਿਲਮਾਂ ਬਣਾਉਣ ਵਾਲੇ ਕੀ ਫੋਟੋਆਂ ਕੋਈ ਮੀਡੀਆ ਬਣਾਉਣ ਵਾਲੇ, ਸਭ ਨੂੰ ਬੇਨਤੀ ਕਰਦਾ ਮੈਂ ਵੀ ਬਾਬੇ ਦੀ ਜਗ੍ਹਾ 'ਚ ਆ ਕੇ ਦਰਸ਼ਨ ਮੇਲਾ ਕਰੋ, ਮੱਥਾ ਟੇਕੋ, ਜੋ ਕੋਈ ਸ਼ਰਧਾ ਜੋ ਯੋਗਦਾਨ ਪਾਓ, ਕੋਈ ਦਸ ਪਾਉਂਦਾ, ਕੋਈ ਪੰਜ ਪਾਉਂਦਾ, ਬਾਬੇ ਦਾ ਮੱਥਾ ਮ- ਮੱਥਾ ਟੇਕੋ, ਬਾਬੇ ਦਾ ਆਸ਼ੀਰਵਾਦ ਲਓ।
ਨਹੀਂ ਬਿਲਕੁਲ, ਆਪਾਂ ਕਹਿ ਦਿੰਦੇ ਆ ਵੀ ਹਾਂ, ਜਿਉਂਦਾ ਰੱਖਣਾ।
ਜੇ ਬਾਬੇ ਦੀ ਸੇਵਾ ਲਾਉਣੇ ਆ ਤੇ ਸਭ ਇੰਡੀਆ 'ਚ ਵੀ ਬਾਹਰ ਵੀ ਪਤਾ ਵੀ ਬਾਬੇ ਦੀ ਹੈਗੀ ਆ ਪਹੁੰਚ ਤੇ ਦੁਨੀਆ ਮੰਨਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਗੱਲਬਾਤ ਕੀਤੀ ਹੈ ਬਲਵਿੰਦਰ ਜੀ ਦੇ ਨਾਲ, ਇੱਥੇ ਆਉਂਦੇ ਨੇ ਉਹ ਦੀਵਾ ਲਾਉਂਦੇ ਨੇ ਤਾਂ ਅ, ਸੇਵਾ ਇੱਥੇ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਅਸੀਂ ਅਪੀਲ ਕਰਦੇ ਹਾਂ ਕਿ ਦੇਖੋ ਸੁੱਚਾ ਚਾਹੇ ਅਸੀਂ ਫਿਲਮਾਂ ਦੇ ਵਿੱਚ ਦਿਖਾਤਾ, ਅਸੀਂ ਅ, ਗਾਣਿਆਂ ਦੇ ਵਿੱਚ ਗਾਇਆ ਵੀ ਹੈਗਾ ਸੁੱਚੇ ਬਾਰੇ, ਪਰ ਐਕਚੁਅਲ ਦੇ ਵਿੱਚ ਸੁੱਚਾ ਅਸੀਂ ਜਿਉਂਦਾ ਕਿੱਥੇ ਰੱਖਿਆ? ਉਂਝ ਤਾਂ ਅਸੀਂ ਜਿਉਂਦਾ ਕਰਤਾ ਸੀ, ਲੋਕਾਂ ਨੂੰ ਦੱਸਿਆ ਕਿ Sucha Soorma ਹੈ ਕੌਣ ਸੀਗਾ, ਪਰ ਐਕਚੁਅਲ ਦੇ ਵਿੱਚ ਅਸੀਂ ਸੁੱਚੇ ਨੂੰ ਜਿਉਂਦਾ ਰੱਖਣ ਦੇ ਲਈ ਕੀ ਕਰ ਰਹੇ? ਸੁੱਚੇ ਦੀ ਸਮਾਧ ਹੈ ਇਹ। ਔਰ ਜੇ ਕਹੀਏ ਤਾਂ ਅ, ਪੁਰਾਣਾ ਉਹਨਾਂ ਦਾ ਇੱਥੇ ਬਚਪਨ ਕਹਿ ਲਈਏ ਕਿ ਨਾਨਕਿਆਂ ਦੇ ਉਹ ਜ਼ਿਆਦਾ ਰਹਿੰਦੇ ਹੁੰਦੇ ਸੀ, ਨਾਨਕਿਆਂ 'ਚ ਉਹਨਾਂ ਦਾ ਬਚਪਨ ਬੀਤਿਆ ਸੀ ਔਰ ਕਹਿੰਦੇ ਕਿ ਆਖਰੀ ਸਾਹ ਵੀ ਉਹਨਾਂ ਨੇ ਇੱਥੇ ਲਏ ਸੀਗੇ। ਤੇ ਜਿਹੜੀ ਥਾਂ ਤੇ ਆਖਰੀ ਸਾਹ ਲਏ, ਫਾਂਸੀ ਲਈ, ਉਹਨਾਂ ਦੀ ਯਾਦਗਾਰ ਆ ਗਈ ਇੱਥੇ, ਉਹਨੂੰ ਕੌਣ ਉਹਦੀ ਦੇਖ ਰੇਖ ਕਰ ਰਿਹਾ ਹੈਗਾ? ਯਾਨੀ ਆਪਾਂ ਕਹੀਏ ਵੀ ਜਿਹੜੇ ਵੀ ਫਿਲਮ ਸਟਾਰ ਨੇ ਜਾਂ ਕੋਈ ਕਲਾਕਾਰ ਨੇਗੇ, ਤੁਸੀਂ ਅ, ਲੋਕਾਂ ਤੱਕ ਮੈਸੇਜ ਚੰਗਾ ਲੈ ਕੇ ਜਾ ਰਹੇ ਹੋ, ਬਹੁਤ ਚੰਗੀ ਗੱਲ ਹੈ, ਪਰ ਇਹਨਾਂ ਥਾਵਾਂ ਤੇ ਜ਼ਰੂਰ ਆਇਆ ਕਰੋ, ਕੋਈ ਨਾ ਕੋਈ ਛੋਟੀ ਮੋਟੀ ਸਪੋਰਟ ਜ਼ਰੂਰ ਕਰਿਆ ਕਰੋ। ਜਿਹੜੀਆਂ ਥਾਵਾਂ ਤੇ ਕਹਿੰਦੇ ਨੇ ਕਿ ਸਮਾਧਾਂ ਤੇ ਮੇਲੇ ਲੱਗਦੇ ਆ, ਮੇਲੇ ਲੱਗਣੇ ਚਾਹੀਦੇ ਸੀਗੇ ਤੇ ਉੱਥੇ ਤਾਂ ਕੋਈ ਆਉਂਦਾ ਵੀ ਨਹੀਂ ਹੈਗਾ। ਸੋ ਇਹ ਚੀਜ਼ਾਂ ਵੱਲ ਗੌਰ ਜ਼ਰੂਰ ਕਰਿਆ ਕਰੋ। ਉਮੀਦ ਹੈ ਵੀਡੀਓ ਪਸੰਦ ਆਈ ਹੋਏਗੀ। ਬਹੁਤ ਬਹੁਤ ਧੰਨਵਾਦ।